ਤੁਸੀਂ ਇਹ ਵੀ ਕਹਿ ਰਹੇ ਹੋ ਕਿ R S S ਤੋਂ ਡਰਨ ਦੀ ਵੀ ਨਹੀਂ ਲੋੜ, ਪਰ ਇਹ ਬਹੁਤ ਵੱਡੀ ਗੱਲ ਹੈ ਜਦੋਂ ਅਸੀਂ ਇਹ ਕਹਿ ਰਹੇ ਹਾਂ, ਮੈਂ ਇਹ ਸਵਾਲ ਕਰ ਰਿਹਾ ਬਤੌਰ ਜਰਨਲਿਸਟ ਕਿ ਕੀ ਜਥੇਦਾਰ ਹਰਪ੍ਰੀਤ ਸਿੰਘ ਇੰਡੀਵਿਜੂਅਲ ਐਸਪੀਰੇਸ਼ਨ ਚੋਂ ਸਭ ਕੁਝ ਕਰ ਰਹੇ ਹੈ ਜਾਂ ਉਹਨਾਂ ਦੇ ਪਿੱਛੇ ਕੁਝ ਹੈ, ਤਾਂ ਤੁਸੀਂ ਮੁਨਕਰ ਵੀ ਨਹੀਂ ਹੁੰਦੇ।
ਨਹੀਂ, ਮੁਨਕਰ ਜਿਹੜੀ ਲਿਖਤਾਂ ਆਉਂਦੀਆਂ ਨੇ R S S ਦੀਆਂ, ਉਹਨਾਂ ਦਾ ਏਜੰਡਾ ਹੈ ਕਿ ਜਿਹੜੀਆਂ ਘੱਟ ਗਿਣਤੀ ਕੌਮਾਂ ਨੇ, ਲੋਕ ਨੇ, ਉਹਨਾਂ ਨੂੰ ਸਪਰੈਸ ਕੀਤਾ ਜਾਵੇ। ਹੈ ਬਹੁ ਗਿਣਤੀ ਘੱਟ ਗਿਣਤੀ ਕਦੋਂ ਪ੍ਰਵਾਨ ਕਰਦੀ ਹੁੰਦੀ ਹੈ, ਕਿੰਨਾ ਕੁ ਪ੍ਰਵਾਨ ਕਰਦੀ ਹੁੰਦੀ ਹੈ? ਔਰ ਇਸੇ ਕਰਕੇ ਹੁਣ ਜਿੱਥੇ ਇਸ ਨੂੰ ਸੋਸ਼ਲਿਸਟ ਇੱਕ ਸਟੇਟ ਦਾ ਨਾਮ ਦਿੱਤਾ ਗਿਆ ਸੀ, ਹਾਂਜੀ, ਇਸੇ ਤਰ੍ਹਾਂ ਹੋਰ ਵਿੱਚ ਨਾਮ ਸੀ, ਇੰਦਰਾ ਗਾਂਧੀ ਨੇ ਜਿਸ ਵੇਲੇ ਅਮੈਂਡ ਕੀਤਾ ਸੀ ਇੱਥੋਂ ਦਾ ਕਨਸਟੀਟਿਊਸ਼ਨ
ਹੂੰ ਸੈਕੂਲਰ
ਸੈਕੂਲਰ ਨਾਲ ਸੈਕੂਲਰ ਨਾਮ ਲਾਇਆ ਗਿਆ
ਉੱਨੀ ਸੌ ਪਚੱਤਰ ਚ ਸ਼ਾਇਦ।
ਪਝੱਤਰ ਵਿੱਚ। ਤਾਂ ਹੁਣ ਸੈਕੂਲਰ ਸ਼ਬਦ ਤੋਂ ਅਲਰਜੀ ਹੋ ਰਹੀ ਹੈ ਬਹੁ ਗਿਣਤੀ ਨੂੰ ਵੀ ਇਹ ਸਾਡਾ ਰਾਸ਼ਟਰ ਹੈ, ਤੇ ਨਿਸੰਦੇਹ ਸਿੱਖਾਂ ਨੂੰ ਸਾਵਧਾਨ ਹੋਣਾ ਚਾਹੀਦਾ ਹੈ। ਤੁਹਾਡਾ ਰਾਸ਼ਟਰ ਤੇ ਸਾਡਾ ਰਾਸ਼ਟਰ ਫਿਰ ਕਿੱਥੇ ਹੈ? ਸਾਡਾ ਰਾਸ਼ਟਰ ਨਹੀਂ ਹੈ। ਇਸ ਨੂੰ ਚੇਤਨ ਰੂਪ ਦੇ ਵਿੱਚ ਗੱਲ ਨੂੰ ਲੈਣਾ ਚਾਹੀਦਾ ਹੈ। ਲੇਕਿਨ ਇਸ ਦਾ ਮਤਲਬ ਇਹ ਨਹੀਂ ਹੁੰਦਾ ਅਸੀਂ ਤਾਂ ਐਉਂ ਕਹਿ ਲਈਏ ਵੀ ਸਾਡਾ ਤਾਂ ਕੌਮੀ ਤੌਰ ਤੇ ਜਨਮ ਹੀ ਵਿਰੋਧਤਾਈਆਂ ਦੇ ਵਿੱਚ ਲੜਦਿਆਂ ਭਿੜਦਿਆਂ ਹੋਇਆਂ ਹੈ, ਖੱਬੇ ਵਾਲਿਆਂ ਨਾਲ ਵੀ ਲੜਦੇ ਰਹੇ ਤੇ ਸੱਜੇ ਵਾਲਿਆਂ ਨਾਲ ਵੀ ਲੜਦੇ ਰਹੇ। ਸਾਡੀ ਐਸਟੈਬਲਿਸ਼ ਹੈ ਹੀ ਇਸ ਤਰ੍ਹਾਂ ਦੀ। ਔਰ ਅਸੀਂ ਖੱਬੇ ਵਾਲਿਆਂ ਨਾਲ ਵੀ ਯਾਰੀਆਂ ਪਾਈਆਂ ਨੇ, ਸੱਜੇ ਵਾਲਿਆਂ ਨਾਲ ਵੀ ਯਾਰੀਆਂ ਪਾਈਆਂ ਨਹੀਂ ਪਾਈਆਂ।
ਬਿਲਕੁਲ।
ਤੇ ਸਾਨੂੰ ਹੁਣ ਐਵੇਂ ਤਰਾਸ ਦੇ ਵਿੱਚ ਤਰਾਹ ਤਰਾਹ ਕਰਨ ਦੀ ਕਿਹੜੀ ਗੱਲ ਹੈ ਐਡੀ ਐਡੀ। ਮੈਂ ਨਹੀਂ ਸਮਝਦਾ ਕਿ ਇਸ ਦਾ ਹਊਆ ਜਿਹਾ ਸਮਝ ਕੇ ਅਸੀਂ ਲੈ ਕੇ ਚੱਲੀਏ ਜਾਂ ਕੁਝ ਹੈਗਾ।